ਅੱਜ ਕੱਲ੍ਹ ਚੋਰੀ ਦੀਆਂ ਵਾਰਦਾਤਾਂ ਦਿਨ ਪਰ ਦਿਨ ਵੱਧ ਰਹੀਆਂ ਹਨ, ਉਹ ਘਟਣ ਦੀ ਬਜਾਏ ਦਿਨ ਪਰ ਦਿਨ, ਦਿਨ ਰਾਤ ਚੋਰੀਆਂ ਹੋ ਰਹੀਆਂ ਨੇ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਵਾਰਦਾਤਾਂ ਹੋ ਰਹੀਆਂ ਨੇ। ਜੀ ਹਾਂ, ਜ਼ਿਲ੍ਹਾ ਨਵਾਂਸ਼ਹਿਰ ਦੀ ਤਹਿਸੀਲ ਬਲਾਚੌਰ ਦੇ ਨਾਲ ਲੱਗਦੇ ਪਿੰਡ ਮਹਿਮੂਦਪੁਰ ਗਾਦੜੀਆਂ ਵਿਖੇ ਬੀਤੀ ਰਾਤ ਚੋਰਾਂ ਵੱਲੋਂ ਖੇਤ ਵਿੱਚ ਲੱਗੇ ਦੋ ਟਰਾਂਸਫਾਰਮਾਂ ਵਿੱਚੋਂ ਤਾਂਬਾ ਚੋਰੀ ਕਰਕੇ ਚੋਰੀ ਦੀ ਵਾਰਦਾਤ ਨੂੰ ਚੋਰਾਂ ਨੇ ਅੰਜਾਮ ਦਿੱਤਾ ਹੈ। ਇਸ ਮੌਕੇ ਗੱਲਬਾਤ ਦੌਰਾਨ ਪੀੜਤ ਕਿਸਾਨ ਬਲਦੇਵ ਸਿੰਘ ਤੇ ਹਰਬੰਸ ਲਾਲ ਤੇ ਪਿੰਡ ਦੇ ਸ- ਸਰਪੰਚ ਨੇ ਦੱਸਿਆ ਕਿ ਦਿਨੋਂ ਦਿਨ ਪੰਜਾਬ ਵਿੱਚ ਨੌਜਵਾਨਾਂ ਵਿੱਚ ਨਸ਼ਿਆਂ ਦਾ ਰੁਝਾਨ ਵੱਧਦਾ ਜਾ ਰਿਹਾ ਹੈ। ਹੁਣ ਚੋਰਾਂ ਨੇ ਕਿਸਾਨਾਂ ਦੇ ਨੱਕ ਵਿੱਚ ਦਮ ਕਰਕੇ ਰੱਖਿਆ ਹੋਇਆ ਹੈ। ਉਹਨਾਂ ਦੱਸਿਆ ਕਿ ਬੀਤੀ ਰਾਤ ਚੋਰਾਂ ਵੱਲੋਂ ਦੋ ਟਰਾਂਸਫਾਰਮਾਂ ਵਿੱਚੋਂ ਤਾਂਬਾ ਚੋਰੀ ਕੀਤਾ ਗਿਆ ਅਤੇ ਟਰਾਂਸਫਾਰਮ ਬੰਦ ਹੋਣ ਕਾਰਨ ਖੇਤੀ ਦੀ ਸਿੰਚਾਈ ਵਿੱਚ ਰੁਕਾਵਟਾਂ ਆ ਰਹੀਆਂ ਹਨ। ਪੀੜਤ ਕਿਸਾਨਾਂ ਦਾ ਕਹਿਣਾ ਹੈ ਕਿ ਇਹ ਚੋਰੀਆਂ ਨਸ਼ੇੜੀ ਨੌਜਵਾਨ ਕਰ ਰਹੇ ਹਨ। ਕਿਸਾਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਚੋਰਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਜੀ ਹਾਂ, ਇਹ ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਹਨ, ਦਿਨ ਨਿਕ ਨਿਤ ਦਿਨ ਆਏ ਦਿਨ ਹੀ ਜਿਹੜੀਆਂ ਇਹ ਵੱਧ ਰਹੀਆਂ ਹਨ। ਹੁਣ ਉੱਪਰੋਂ ਝੋਨੇ ਨੂੰ ਪਾਣੀ ਲਗਾਉਣ ਦਾ ਵੀ ਜਿਹੜਾ ਆ ਹੈ ਔਰ ਝੋਨਾ ਵੀ ਲਗਾਇਆ ਜਾ ਰਿਹਾ ਹੈ, ਪਰ ਅਜਿਹੇ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ, ਇਹ ਜੇਕਰ ਕਿਸਾਨਾਂ ਦੇ ਟਰਾਂਸਫਾਰਮ ਹੀ ਚੋਰੀ ਕਰ ਲਏ ਜਾਣਗੇ, ਇਹ ਚੋਰ ਜਿਹੜੇ ਆ ਉਨ- ਉਹਨਾਂ ਦੇ ਨੱਕ ਵਿੱਚ ਚੋਰਾਂ ਨੇ ਜਿਹੜਾ ਆ ਹਰ ਇੱਕ ਦੇ ਨੱਕ ਵਿੱਚ ਦਮ ਕੀਤਾ ਹੋਇਆ ਆ। ਆ ਤੁਸੀਂ ਪਿੰਡ ਵਾਸੀ ਦੇਖ ਪਾ ਰਹੇ ਹੋ, ਪਿੰਡ ਵਾਸੀ ਖੜੇ ਹੋਏ ਨੇ, ਪਰ ਚੋਰਾਂ ਵੱਲੋਂ ਚੋਰਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਆ ਦੇਖੋ ਦਿਖਾ ਰਹੇ ਨੇ ਪਿੰਡ ਵਾਸੀ ਕਿ ਟਰਾਂਸਫਾਰਮ ਜਿਹੜਾ ਆ ਉਹ ਚੋਰਾਂ ਵੱਲੋਂ ਜਿਹੜਾ ਆ ਤਾਰਾਂ ਚੋਰੀ ਕੀਤੀਆਂ ਗਈਆਂ ਔਰ ਤਾਰਾਂ ਤੱਕ ਤਾਰਾਂ ਚੋਰੀ ਕਰ ਲਈਆਂ ਗਈਆਂ, ਟਰਾਂਸਫਾਰਮ ਵੀ ਜਿਹੜੇ ਉਹ ਲਾਹੇ ਗਏ ਨੇ। ਪਰ ਇਹ ਪਿੰਡ ਵਾਲਿਆਂ ਨੇ ਇਹ ਵੀ ਕਿਹਾ ਕਿ ਇਹ ਜਿਹੜੇ ਕੰਮ ਨੇ ਉਹ ਕੋਈ ਜਿਹੜੇ ਚੋਰ ਨੇ, ਆ ਦੇਖੋ ਤੁਸੀਂ ਖੰਭੇ ਤੋਂ ਜਿਹੜਾ ਆ ਟਰਾਂਸਫਾਰਮ ਵੀ ਜਿਹੜਾ ਆ ਟਰਾਂਸਫਰ ਵੀ ਗਏ, ਟਰਾਂਸਫਾਰਮ ਹੀ ਗਾਇਬ ਕੀਤਾ ਹੋਇਆ ਆ। ਆ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ ਕਿ ਟਰਾਂਸਫਾਰਮ ਹੀ ਖੰਭੇ ਤੋਂ ਗਾਇਬ ਕਰ ਦਿੱਤਾ ਗਿਆ ਆ, ਮਤਲਬ ਉੱਥੋਂ ਲਾਹ ਲਿਆ ਗਿਆ ਆ। ਤੇ ਥੱਲੇ ਆ ਦੇਖੋ ਦਿਨ, ਮਤਲਬ ਚੋਰ ਇੰਨੇ ਬੇਖੌਫ ਨੇ ਕਿ ਪੂਰੀ ਤਸੱਲੀ ਨਾਲ ਕੰਮ ਕਰਦੇ ਨੇ। ਆ ਦੇਖੋ ਟਰਾਂਸਫਾਰਮ ਨੂੰ ਇਦਾਂ ਖੋਲ੍ਹਿਆ ਹੋਇਆ ਆ, ਹੱਡੀ ਪਸਲੀ ਉਹਦੀ ਇੱਕ ਕੀਤੀ ਹੋਈ ਆ, ਕਿਉਂਕਿ ਚੋਰ ਜਿਹੜੇ ਆ ਉਹ ਆਪਣੇ ਕੰਮ ਦਾ ਸਮਾਨ ਜਿਹੜਾ ਇਹਦੇ ਵਿੱਚ ਉਹਨਾਂ ਨੇ ਕੱਢ ਲਿਆ ਆ, ਜਿਹੜਾ ਜਿਹੜਾ ਉਹਨਾਂ ਨੇ ਵੇਚਣਾ ਹੁੰਦਾ ਆ। ਚੋਰਾਂ ਨੂੰ ਪਤਾ ਕਿ ਇਹਦੇ ਵਿੱਚੋਂ ਜੇਕਰ ਅਸੀਂ ਆਹ ਸਮਾਨ ਕੱਢਦੇ ਹੈਗੇ ਆ ਤੇ ਇਹਦੀ ਜਿਹੜੀ ਆ ਉਹ ਭੰਗ ਦੇ ਭਾੜੀ ਕੀਮਤ ਜਿਹੜੀ ਆ ਬੇਸ਼ੱਕ ਮਿਲਦੀ ਆ, ਪਰ ਇਹਨਾਂ ਨੇ ਕਿਹੜਾ ਕੋਈ ਪੈਸਾ ਲਾਇਆ ਹੁੰਦਾ ਆ, ਇਹਨਾਂ ਨੇ ਤਾਂ ਚੋਰੀ ਕੀਤੀ ਹੁੰਦੀ ਆ। ਚੋਰੀ ਕਰਕੇ ਇਹ ਕਬਾੜੀਆਂ ਨੂੰ ਜਾ ਕੇ ਸਮਾਨ ਵੇਚਦੇ ਆ। ਇਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਕਬਾੜੀਆਂ ਨੂੰ ਵੀ ਹਦਾਇਤਾਂ ਦੇਣੀਆਂ ਚਾਹੀਦੀਆਂ ਕਿ ਜਿਹੜਾ ਵੀ ਕੋਈ ਉਹਨਾਂ ਕੋਲ ਸਮਾਨ ਵੇਚੇ ਉਹ ਆਧਾਰ ਕਾਰਡ ਜ਼ਰੂਰ ਲੈਣ। ਆਧਾਰ ਕਾਰਡ ਲੈ ਕੇ ਕਿਹਨੇ ਕਿੰਨਾ ਸਮਾਨ ਵੇਚਿਆ ਹੈਗਾ, ਉਹਦਾ ਸਾਰਾ ਬਾਇਓਡਾਟਾ ਰੱਖਣ। ਤੇ ਸਾਡੇ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈਗਾ ਕਿ ਇਹੋ ਜਿਹੇ ਜਿਹੜੇ ਚੋਰ ਹੈਗੇ ਆ, ਉਹ ਅਕਸਰ ਕਬਾੜੀਆਂ ਕੋਲ ਜਾ ਕੇ ਤਾਂਬਾ ਜਾਂ ਹੋਰ ਸਮਾਨ ਵੇਚਦੇ ਹੈਗੇ ਆ, ਤੇ ਕਬਾੜੀਆਂ ਤੇ ਵੀ ਖਾਸ ਕਰਕੇ ਨਿਗਰਾਨੀ ਰੱਖੀ ਜਾਵੇ। ਪਿੱਛੇ ਜੇ ਨਵਾਂ ਸ਼ਹਿਰ ਦੇ ਵਿੱਚ ਤੇ ਅਸੀਂ ਇੱਕ ਪਹਿਲਾਂ ਵੀ ਇੱਕ ਖਬਰ ਲਾਈ ਸੀ ਕਿ ਉਹ ਕਬਾੜੀਏ ਦੇ ਕਬਾੜੀਆ ਵੀ ਫੜਿਆ ਗਿਆ ਸੀ। ਸੋ ਉਹ ਗੋਦਾਮ ਵਿੱਚੋਂ ਮਾਲ ਕੱਢਦਾ ਸੀ। ਨਵੇਂ ਸ਼ਹਿਰ ਦੀ ਅਸੀਂ ਖਬਰ ਲਗਾਈ ਸੀਗੀ। ਸੋ ਤੁਸੀਂ ਇਸ Nawanshahr Doaba YouTube channel ਨੂੰ, ਵੀਡੀਓ ਨੂੰ ਆ ਚੱਲਦੇ ਚੱਲਦੇ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਜੇਕਰ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓਗੇ ਵੀਡੀਓ ਚੱਲਦੇ ਚੱਲਦੇ, ਤਾਂ ਤੁਹਾਨੂੰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਹਰ ਖਬਰ, ਹਰ ਰਿਪੋਰਟ, ਹਰ ਗਤੀਵਿਧੀ ਜਿਹੜੀ ਹੈਗੀ ਆ ਰਿਪੋਰਟ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਵੀ ਔਰ ਇਸ ਤੋਂ ਇਲਾਵਾ ਹੋਰ ਜ਼ਿਲ੍ਹਿਆਂ ਦੀ ਵੀ ਜਿਹੜੀ ਖਬਰ ਆ, ਉਹ ਤੁਹਾਡੇ ਤੱਕ ਪਹੁੰਚਦੀ ਰਹੇਗੀ। ਬਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲ।
ਇੱਕ ਮਿੰਟ ਵਿੱਚ ਬੋਲਿਆ ਨਾ, ਵਿੱਚ ਵੀਡੀਓ ਬਣਾਉਣਾ ਤੁਹਾਡੀ। ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।
ਹਰਬੰਸ ਲਾਲ।
ਆ ਕਦੋਂ ਪਤਾ ਲੱਗਿਆ ਤੁਹਾਨੂੰ?
ਸਵੇਰੇ ਲੱਗਿਆ ਪਤਾ ਸਾਨੂੰ। ਹਾਂਜੀ, ਛੋਟਾ ਭਾਈ ਸਵੇਰੇ ਰਾਤ ਨੂੰ ਗਿਆਰਾਂ ਵਜੇ ਦੇ ਮੋਟਰ ਤੋਂ ਗਏ ਆ ਉਹ। ਉਹਦੇ ਬਾਅਦ ਫਿਰ ਇਹ ਸਵੇਰੇ ਪਤਾ ਲੱਗਿਆ ਜੇ ਵੇਲੇ ਅਸੀਂ ਆਏ ਇੱਥੇ ਮੋਟਰ 'ਤੇ, ਛੋਟਾ ਹੀ ਆਇਆ, ਮੈਂ ਤਾਂ ਬਾਅਦ ਚੋਂ ਆਇਆ, ਇਹਨੇ ਮੈਨੂੰ ਫੋਨ ਕੀਤਾ ਵੀ ਅੱਜ ਦਾ ਟਰਾਂਸਫਾਰਮ ਸਾਡਾ ਖੁੱਲ੍ਹ ਗਿਆ, ਨਾਲੇ ਆ ਬਲਦੇਵ ਦਾ ਖੁੱਲ੍ਹ ਗਿਆ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਹੁਣ ਇਹ ਬਿਜਲੀ ਵਾਲੇ ਮਹਿਕਮੇ ਨੂੰ ਪਤਾ ਜੀ ਇਹਦਾ ਕਿੰਨਾ ਕੁ- ਕਿੰਨਾ ਕੁ ਇਹਦਾ ਜੋ ਵੀ ਹੈ। ਇਹ ਬਿਜਲੀ ਮਹਿਕਮੇ ਵਾਲੇ ਹੁਣ ਟਰਾਂਸਫਾਰਮ ਕਿੰਨਾ ਪਾਉਂਦੇ, ਕਿਆ ਕਰਦੇ, ਕਿਆ ਨਹੀਂ ਕਰਦੇ, ਉਹ ਤਾਂ ਉਹਨਾਂ ਪਰ ਡਿਪੈਂਡ ਹੈ।
ਆਪਣੇ ਉੱਥੇ ਦੱਸਤਾ ਸੀ ਬਿਜਲੀ ਬੋਰਡ?
ਆ ਜਾਇਆ ਮੈਂ ਉੱਥੋਂ F R F I R ਕਰਕੇ ਥਾਣੇ ਚੋਂ ਉੱਥੋਂ ਉਹ ਇੱਧਰ ਨੂੰ ਆਇਆ।
ਹਾਂਜੀ ਭਾਈ, ਆਪਣਾ ਨਾਮ ਜੀ?
ਜਸਵੰਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਮੇਰਾ ਪਿੰਡ ਕੰਗਣਾ ਬੇਟਾ।
ਤੇ ਹੁਣ ਇਸ ਵੇਲੇ ਕਿੱਥੇ ਖੜੇ ਆ?
ਅਸੀਂ ਇਸ ਟਾਈਮ ਮਹਿਮੂਦਪੁਰ ਗਾਦਰੀ ਖੜੇ, ਜਿੱਥੇ ਦੋ ਟਰਾਂਸਫਾਰਮਰ ਚੋਰੀ ਹੋਏ ਆ, ਇੱਕ ਬਲਦੇਵ ਸਿੰਘ ਫੌਜੀ ਦੀ ਮੋਟਰ ਤੋਂ, ਇੱਕ ਬ੍ਰਿਜ ਉਹਨਾਂ ਦੀ ਮੋਟਰ ਦੇ ਮਤਲਬ ਚੋਰੀ ਹੋਇਆ, ਬਿਲਕੁਲ ਕਿੱਲੇ ਦੇ ਫਾਸਲੇ ਤੇ ਆ। ਮਤਲਬ ਇਹ ਸਾਡੇ ਏਰੀਆ ਦਾ ਪਹਿਲਾ ਚਾਂਸ ਆ। ਬਲੇਕ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ ਵੀ ਇਹਨਾਂ ਚੋਰਾਂ ਤੇ ਠੱਲ ਪਏ, ਕਿਉਂਕਿ ਜ਼ਿਮੀਂਦਾਰ ਸਵੇਰ ਦੇ ਪੰਜ ਚਾਰ ਵਜੇ ਤੋਂ ਲੈ ਕੇ ਸ਼ਾਮ ਦੇ ਦਸ ਗਿਆਰਾਂ ਵਜੇ ਤੱਕ ਵੈਸੇ ਹੀ ਥੱਕ ਜਾਂਦਾ ਖੇਤਾਂ ਦਾ, ਉਹ ਰਾਤ ਨੂੰ ਕਿੱਥੇ ਰਾਖੀ ਕਰੂਗਾ ਟਰਾਂਸਫਾਰਮਾਂ ਦੀ, ਕਿਉਂਕਿ ਉਹਦਾ ਥੱਕਿਆ ਹੁੰਦਾ ਸਵੇਰ ਦਾ। ਕਿਉਂਕਿ ਆਹ ਦੇਖੋ, ਹਜੇ ਤੁਸੀਂ ਇੱਧਰ ਨੂੰ ਕੈਮਰੇ ਦੀ ਨਿਗਾਹ ਮਾਰੋ ਮਾੜੀ, ਝੋਨਾ ਲਾਉਣੇ ਨੂੰ ਪਿਆ ਹੈਗਾ, ਪਨੀਰੀ ਉਹ ਪੱਟੀ ਪਈ ਆ, ਟਰਾਂਸਫਾਰਮਰ ਰਾਤ ਦੇ ਚੋਰੀ ਹੋ ਗਿਆ। ਤਾਂ ਅਸੀਂ ਤਾਂ ਮੰਗ ਕਰਦੇ ਪ੍ਰਸ਼ਾਸਨ ਤੋਂ ਵੀ ਇਹਨਾਂ ਚੋਰਾਂ ਤੇ ਠੱਲ ਪਈ, ਨਹੀਂ ਤਾਂ ਬਹੁਤ ਮੁਸ਼ਕਲ ਹੋ ਜਾਊਗੀ, ਦਿਨ ਦਿਹਾੜੇ ਇਹ ਚੋਰੀਆਂ ਹੋ ਰਹੀਆਂ। ਬਹੁਤ ਧੰਨਵਾਦ ਜੀ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਰਾਮਦਾਸ, ਮੇਰੇ ਘਰੋਂ ਸਰਪੰਚ ਹੈ। ਮੈਨੂੰ ਤਾਂ ਸਵੇਰੇ ਪਤਾ ਲੱਗਿਆ, ਮੈਂ ਫਿਰ ਆਇਆ ਦੇਖਣ, ਮੇਰੇ ਮਿੱਤਰ ਆਏ ਜੈਪਾਲ। ਮੈਂ ਕਿਹਾ ਵੀ ਉਹਨੇ ਅਗਲੇ ਨੇ ਕਹਿਣਾ ਦੇਖਣ ਹੀ ਆਇਆ। ਮੈਂ ਜਦੋਂ ਦੇਖਣ ਆਇਆ ਤਾਂ ਮੈਂ ਫਿਰ ਵਿਜੇ ਨੂੰ ਫੋਨ ਕੀਤਾ ਵੀ ਮੈਂ ਕਿਹਾ ਤੁਸੀਂ ਉਹਨਾਂ ਨੂੰ ਭੇਜ ਦਿਓ, ਤੁਹਾਡਾ ਨਾਂ ਕਿਆ ਹੈ?
ਠੀਕ ਹੈ ਜੀ।
ਤਾਂ ਦਧਾਰ ਨੂੰ ਮੈਂ ਭੇਜ ਦਿਓ ਤੇ ਖਬਰ ਲਾ ਦੇਵੇ। ਇਹ ਦੋ ਖੁੱਲੇ ਆ, ਇੱਕ ਕਿੱਲਾ ਆਹ ਕਿੱਲੇ ਤੇ ਆ ਨਾਲ ਅਹ, ਇਹ ਦੇਖੋ ਮੋਟਰ, ਇੱਕ ਬਲਦੇਵ ਫੌਜੀ ਦੀ ਮੋਟਰ, ਇੱਕ ਜੈਪਾਲ ਇਹ ਹਰਬੰਸ ਲਾਲ ਜੀ ਜਿਹੜੇ ਬੜੇ ਭਾਈ ਆ, ਉਹਨਾਂ ਦੇ ਇੱਕ ਕਿੱਲੇ ਦਾ ਫਾਸਲਾ ਆ।
ਇੱਕ ਬਲਦੇਵ ਫੌਜੀ ਦੀ ਮੋਟਰ,
ਇੱਕ ਕਿੱਲੇ ਦੇ ਫਾਸਲੇ ਦੇ ਉੱਤੋਂ ਹੀ ਮੋਟਰ ਆ, ਐਨ ਮੇਨ ਰੋਡ ਦੇ ਨਾਲ ਨਾਲ ਕੰਧਾਂ ਲੱਗਦੀਆਂ ਮੇਨ ਰੋਡ ਦੇ ਨਾਲ ਹੀ ਟਰਾਂਸਫਾਰਮ ਲੱਗੇ ਹੋਆ, ਇੱਕ ਖੱਬੇ ਹੱਥ ਆ, ਇੱਕ ਸੱਜੇ ਹੱਥ ਆ। ਦਿਓ ਦੋਹਾਂ ਪਾਸੇ ਦੋਏ ਟਰਾਂਸਫਾਰਮ ਜਿਹੜੇ ਹੈਗੇ ਆ ਉਹ ਸਾਰੇ ਖੋਲ ਲੈ ਖੋਲ ਕੇ ਸਭ ਕੁਝ ਲੈ ਗਏ, ਤਾਂਬਾ ਵੀ ਲੈ ਗਏ ਵਿੱਚੋਂ, ਉਹ ਜਿਹੜੀਆਂ ਘੋੜੇ ਘਾੜੇ ਆ ਵਗੈਰਾ ਸਾਰਾ ਕੁਝ ਚੈਨਲ ਨਾਲ ਲੈ ਗਏ। ਬਾਕੀ ਖੋਲ ਜਾਂ ਸਿੱਟ ਗਏ ਆ ਤਾਂ ਤਾਂਬਾ ਸਾਰਾ ਕੱਢ ਕੇ ਲੈ ਗਏ ਆ, ਤੇਲ ਤੂਲ ਵੀ ਲੈ ਗਏ, ਸਭ ਕੁਝ ਛੱਡਿਆ ਕੱਖ ਨਹੀਂ ਉਹਨਾਂ ਨੇ। ਇਹ ਵਿਚਾਰੇ ਜ਼ਿਮੀਂਦਾਰ ਕਿਆ ਕਰਨਗੇ? ਜ਼ਿਮੀਂਦਾਰ ਕੁਝ ਨਹੀਂ ਕਰ ਸਕਦੇ। ਜ਼ਿਮੀਂਦਾਰ ਵਿਚਾਰੇ ਰਾਤਾਂ ਰਾਤਾਂ ਨੂੰ ਇਸ ਦਿਨਾਂ ਨੂੰ ਕੰਮ ਕਰਦੇ ਆ, ਦਸ ਗਿਆਰਾਂ ਵਜੇ ਤੱਕ ਕੰਮ ਕਰਦੇ ਆ, ਅਸਲ ਨੂੰ ਸੌਣਾ ਵੀ ਹੁੰਦਾ ਵਿਚਾਰਿਆਂ ਨੇ। ਉਹ ਹੁਣ ਕਿੰਨਾ ਚਿਰ ਰਾਖੀ ਰੱਖ ਸਕਦੇ ਆ? ਪਰ ਇਹਨਾਂ ਪਰ ਨੱਥ ਪਾਈ ਜਾਵੇ, ਜਿਹੜੇ ਇਹ ਚੋਰ ਚੱਕੇ ਹੈਗੇ ਨਾ, ਇਹਨਾਂ ਦਾ ਬੜਾਂਗਾ ਪੂਰਾ ਕਰਿਆ ਜਾਵੇ ਤਾਂ ਗੱਡੀ ਸੁਤਾ ਸਕਦੀ, ਨਹੀਂ ਤਾਂ ਇਹ ਤਾਂ ਗਦਰ ਬਹੁਤ ਗਦਰ ਪਿਆ ਆ।
ਪਹਿਲਾਂ ਵੀ ਹੋਏ ਕਦੀ ਇੱਦਾਂ?
ਨਹੀਂ, ਪਹਿਲਾ ਚਾਂਸ ਆ ਸਾਡੇ ਦਾ ਹਲੇ।
ਸਾਡੇ ਏਰੀਏ ਦਾ ਪਹਿਲਾ
ਇਹ ਪ- ਸਾਡੇ ਏਰੀਏ 'ਚ ਪਹਿਲਾ ਚਾਂਸ ਹੈ। ਇਹ ਕੋਈ ਨਵਾਂ ਹੀ ਬੰਦਾ ਜਿਹੜਾ ਹੈਗਾ ਕੋਈ ਇੱਥੇ ਪੂਰੀ ਕਾਰਵਾਈ ਕਰਕੇ ਗਿਆ। ਕਾ- ਕਾਰਵਾਈ ਪਹਿਲਾਂ ਉਹ ਦੇਖ ਕੇ ਗਿਆ, ਫਿਰ ਉਹਨੇ ਕਿਹਾ ਵੀ ਮੈਂ ਰਾਤ ਦੇ ਸਮੇਂ ਮੇਰਾ ਕੰਮ ਦਾ ਲੱਗਣਾ ਹੈਗਾ।
ਦਾਰੂ ਵੀ ਪੀਤੀ।
ਔਰ ਦਾਰੂ ਵੀ ਪੀਤੀ ਹੈ ਇੱਥੇ। ਬਹੁਤ ਨੁਕਸਾਨ ਕਰਕੇ ਗਏ ਆ। ਮਾੜੇ ਆਦਮੀ ਆ, ਦੋ ਦੋ ਡੇਢ ਡੇਢ ਕਿੱਲਾ ਜ਼ਮੀਨ ਦਾ ਇਹਨਾਂ ਦੇ ਵਿਚਾਰਿਆਂ ਦਾ, ਦੋ ਦੋ ਕਿੱਲੇ, ਉਹ ਉਹਨਾਂ ਪਰ ਇਹ ਗੁਜ਼ਾਰਾ ਕਰਦੇ ਆ। ਅੱਜ ਮੋਟਰਾਂ ਮ- ਝੋਨਾ ਲਾਉਣ ਨੂੰ ਪਿਆ, ਪਨੀਰੀ ਪੱਟੀ ਪਈ ਆ, ਉਹ ਵਿਚਾਰੇ ਕਿਆ ਕਰਨਗੇ? ਬਹੁਤ ਮੁਸ਼ਕਲ ਹੈ, ਇਹਨਾਂ ਦਾ ਕੰਮ ਛੇਤੀ ਕੀਤਾ ਜਾਵੇ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।